ਇੱਕ ਰਾਜਾ ਤੇ ਉਸ ਦੀਆਂ ਚਾਰ ਪਤਨੀਆਂ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਰਾਜਾ ਸੀ ਜਿਸ ਦੀਆਂ ਚਾਰ ਰਾਣੀਆਂ ਸਨ, ਜੋ ਇੱਕ ਤੋਂ ਵੱਧ ਕੇ ਇੱਕ ਸੋਹਣੀ ਤੇ ਗੁਣਾਂ ਨਾਲ ਭਰਪੂਰ ਸੀ। ਰਾਜਾ ਉਹਨਾਂ ਚਾਰਾਂ ਨਾਲ ਪਿਆਰ ਕਰਦਾ ਸੀ, ਪਰ ਉਸ ਨੂੰ ਚੌਥੀ ਪਤਨੀ ਬਹੁਤ ਜ਼ਿਆਦਾ ਪਿਆਰੀ ਸੀ। ਫਿਰ ਤੀਸਰੀ, ਫਿਰ ਦੂਜੀ ਤੇ ਫਿਰ ਪਹਿਲੀ ਪਤਨੀ। ਪਹਿਲੀ ਪਤਨੀ ਸਭ ਤੋਂ ਵੱਡੀ ਸੀ, ਇਸ ਲਈ ਰਾਜਾ ਨੂੰ ਉਹ ਸਭ ਤੋਂ ਘੱਟ ਪਿਆਰੀ ਸੀ। ਇੱਕ ਦਿਨ ਰਾਜਾ ਜੰਗਲ 'ਚ ਸ਼ਿਕਾਰ ਲਈ ਗਿਆ। ਉੱਥੇ ਉਸ ਨੂੰ ਇੱਕ ਕੀੜੇ ਨੇ ਕੱਟ ਲਿਆ ਤੇ ਉਸ ਨੂੰ ਇੱਕ ਭਿਆਨਕ ਬਿਮਾਰੀ ਹੋ ਗਈ। ਕਈ ਵੈਦਾਂ ਤੇ ਤਾਂਤਰਿਕਾਂ ਨੇ ਆਪਣੀ ਸਾਰੀ ਵਿੱਦਿਆ ਦਾ ਪ੍ਰਯੋਗ ਕੀਤਾ, ਪਰ ਉਸ ਦੀ ਹਾਲਤ 'ਚ ਕੋਈ ਸੁਧਾਰ ਨਾ ਹੋ ਸਕਿਆ। ਆਖਰ ਵਿੱਚ ਉਹਨਾਂ ਨੇ ਕਿਹਾ ਕਿ ਰਾਜਾ ਦੀ ਮੌਤ ਦਾ ਸਮਾਂ ਨੇੜੇ ਹੈ, ਹੁਣ ਕੁਝ ਦਿਨਾਂ ਦੇ ਹੀ ਮਹਿਮਾਨ ਹਨ। ਰਾਜਾ ਨੇ ਆਪਣੀ ਜਾਇਦਾਦ ਨੂੰ ਰਾਣੀਆਂ ਵਿੱਚ ਵੰਡਣ ਦਾ ਫੈਸਲਾ ਕੀਤਾ, ਕਿਉਂਕਿ ਉਸ ਦਾ ਕੋਈ ਉੱਤਰਾਧਿਕਾਰੀ ਨਹੀਂ ਸੀ। ਪਰ ਸਧਾਰਨ ਰੂਪ ਨਾਲ ਵੰਡ ਕਰਨ ਦੀ ਬਜਾਏ ਕਿਹੜੀ ਰਾਣੀ ਉਸ ਨੂੰ ਕਿੰਨਾ ਪਿਆਰ ਕਰਦੀ ਹੈ, ਇਸ ਆਧਾਰ 'ਤੇ ਜਾਇਦਾਦ ਨੂੰ ਵੰਡਣ ਦਾ ਫੈਸਲਾ ਲਿਆ। ਉਸਨੇ ਇੱਕ ਯੋਜਨਾ ਬਣਾਈ ਤੇ ਸਾਰੀਆਂ ਰਾਣੀਆਂ ਨੂੰ ਇੱਕ ਇੱਕ ਕਰਕੇ ਬੁਲਾਇਆ। ਉਸਨੇ ਕਿਹਾ, ਮੇਰੀ ਜ਼ਿੰਦਗੀ ਦੇ ਸਿਰਫ 3 ਦਿਨ ਹੀ ਬਾਕੀ ਹਨ। ਮੈਂ ਤੁਹਾਨੂੰ ਇੱਕ ਰਹੱਸ ਦੱਸਦਾ ਹਾਂ। ਬਹੁਤ ਪਹਿਲਾਂ ਮੈਨੂੰ ਇੱਕ ਸਾਧੂ ਨੇ ਇੱਕ ਸ਼ਕਤੀਸ਼ਾਲੀ ਯੰਤਰ ਦਿੱਤਾ ਸੀ, ਜਿਸ ਨਾਲ ਮੈਨੂੰ ਸਵਰਗ ਦੀ ਪ੍ਰਾਪਤੀ ਹੋਵੇਗੀ ਜੇਕਰ ਮੈਂ ਇੱਕ ਹੋਰ ਇਨਸਾਨ ਨੂੰ ਆਪਣੇ ਨਾਲ ਲੈ ਕੇ ਜਾਵਾਂ। ਪਰ ਇਸ ਤੋਂ ਪਹਿਲਾਂ ਕਿ ਮੈਂ ਸਵਰਗ 'ਚ ਪ੍ਰਵੇਸ਼ ਕਰਾਂ, ਕੁਝ ਤਸੀਹੇ ਸਹਿਣੇ ਪੈਣਗੇ ਤੇ ਨਰਕ ਵਿੱਚ 7 ਸਾਲ ਬਿਤਾਉਣੇ ਹੋਣਗੇ। ਕਿਉਂਕਿ ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ, ਇਸ ਲਈ ਮੈਂ ਫੈਸਲਾ ਕੀਤਾ ਹੈ ਕਿ ਮੈਂ ਤੈਨੂੰ ਆਪਣੇ ਨਾਲ ਲਿਜਾਣ ਦਾ ਇੱਕ ਮੌਕਾ ਪ੍ਰਦਾਨ ਕਰਾਂਗਾ। ਉਸਨੇ ਚੌਥੀ ਰਾਣੀ ਤੋਂ ਸ਼ੁਰੂ ਕੀਤਾ, ਜੋ ਸਭ ਤੋਂ ਛੋਟੀ ਸੀ ਤੇ ਜਿਸ ਨਾਲ ਉਹ ਸਭ ਤੋਂ ਜ਼ਿਆਦਾ ਪਿਆਰ ਕਰਦਾ ਸੀ। ਉਸਨੇ ਉਸ ਤੋਂ ਪੁੱਛਿਆ ਕਿ ਤੂੰ ਮੇਰੇ ਮਰਨ ਤੋਂ ਬਾਅਦ ਮੇਰੇ ਨਾਲ ਚੱਲੇਂਗੀ? ਰਾਣੀ ਨੂੰ ਰਾਜਾ ਦੇ ਨੇੜੇ ਆਈ ਮੌਤ 'ਤੇ ਪੂਰਾ ਵਿਸ਼ਵਾਸ ਸੀ। ਉਸਨੇ ਭਾਵਨਾ ਰਹਿਤ ਆਵਾਜ਼ 'ਚ ਕਿਹਾ, ਇਸ 'ਚ ਸ਼ੱਕ ਨਹੀਂ ਹੈ ਕਿ ਮੈਂ ਤੁਹਾਨੂੰ ਪਿਆਰ ਕਰਦੀ ਹਾਂ, ਪਰ ਹਰ ਮਨੁੱਖ ਨੂੰ ਆਪਣੀ ਮੌਤ ਦਾ ਖੁਦ ਸਾਹਮਣਾ ਕਰਨਾ ਹੁੰਦਾ ਹੈ। ਮੈਂ ਇੱਥੇ ਹੀ ਰਾਣੀ ਦੇ ਰੂਪ 'ਚ ਰਹਿਣਾ ਪਸੰਦ ਕਰਾਂਗੀ। ਮੈਨੂੰ ਤਾਂ ਪਿਆਰ ਤੇ ਸਤਿਕਾਰ ਦੀ ਆਦਤ ਹੈ। ਇੰਨਾ ਕਹਿ ਕੇ ਚੌਥੀ ਰਾਣੀ ਚਲੀ ਗਈ। ਰਾਜਾ ਨੂੰ ਆਪਣੀ ਤੀਸਰੀ ਪਤਨੀ ਵੀ ਬਹੁਤ ਪਿਆਰੀ ਸੀ ਤੇ ਉਸ ਨੂੰ ਉਸ 'ਤੇ ਬਹੁਤ ਮਾਣ ਸੀ। ਉਸਨੇ ਉਸ ਨੂੰ ਬੁਲਾਇਆ ਤੇ ਨਾਲ ਮਰਨ ਲਈ ਪੁੱਛਿਆ। ਤੀਸਰੀ ਰਾਣੀ ਬੋਲੀ, ਮੈਂ ਤੁਹਾਨੂੰ ਇਹ ਸਿੱਧ ਕਰਾਂਗੀ ਕਿ ਮੈਂ ਸਭ ਤੋਂ ਜ਼ਿਆਦਾ ਤੁਹਾਨੂੰ ਪਿਆਰ ਕੀਤਾ ਹੈ, ਪਰ ਮੈਂ ਤੁਹਾਡੇ ਨਾਲ ਚੱਲ ਨਹੀਂ ਸਕਦੀ। ਮੈਨੂੰ ਆਪਣੀ ਜ਼ਿੰਦਗੀ ਬਹੁਤ ਪਿਆਰੀ ਹੈ। ਰਾਜਾ ਦੀ ਦੂਸਰੀ ਪਤਨੀ ਹਰ ਮੁਸ਼ਕਲ ਸਮੇਂ 'ਚ ਉਹਨਾਂ ਦਾ ਸਾਥ ਦਿੰਦੀ ਆ ਰਹੀ ਸੀ। ਜਦੋਂ ਕਦੇ ਰਾਜਾ ਕਿਸੇ ਮੁਸੀਬਤ ਜਾਂ ਉਲਝਣ ਵਿੱਚ ਹੁੰਦਾ ਤਾਂ ਉਹੀ ਉਸ ਦਾ ਨਿਵਾਰਨ ਕਰਦੀ ਸੀ। ਰਾਜਾ ਨੇ ਉਸ ਨੂੰ ਵੀ ਆਪਣੇ ਨਾਲ ਚੱਲਣ ਲਈ ਪੁੱਛਿਆ, ਜਿਸ 'ਤੇ ਦੂਜੀ ਪਤਨੀ ਨੇ ਕਿਹਾ, ਮਾਫ਼ ਕਰੋ ਮਹਾਰਾਜ, ਮੈਂ ਇਸ ਵਿੱਚ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੀ। ਮੈਂ ਤੁਹਾਡਾ ਅੰਤਿਮ ਸੰਸਕਾਰ ਜ਼ਰੂਰ ਕਰਵਾ ਸਕਦੀ ਹਾਂ ਤੇ ਮੈਂ ਉਸ ਸਮੇਂ ਤੱਕ ਤੁਹਾਡੇ ਨਾਲ ਰਹਾਂਗੀ। ਉਸੇ ਵੇਲੇ ਇੱਕ ਆਵਾਜ਼ ਆਉਂਦੀ ਹੈ, ਮੈਂ ਤੁਹਾਡੇ ਨਾਲ ਚੱਲਾਂਗੀ ਤੇ ਜਿੱਥੇ ਵੀ ਜਾਓਗੇ ਉੱਥੇ ਹੀ ਜਾਵਾਂਗੀ, ਭਲੇ ਹੀ ਉਹ ਮੌਤ ਤੋਂ ਬਾਅਦ ਦਾ ਸਫ਼ਰ ਹੋਵੇ। ਰਾਜਾ ਹੁਣ ਸ਼ਾਂਤੀ ਮਹਿਸੂਸ ਕਰਦਾ ਹੈ ਕਿ ਕੋਈ ਤਾਂ ਹੈ ਜੋ ਉਸ ਨਾਲ ਬਿਨਾਂ ਕਿਸੇ ਮਤਲਬ ਦੇ ਪਿਆਰ ਕਰਦਾ ਹੈ, ਪਰ ਉਸਨੇ ਉਸ ਵੱਲ ਬਹੁਤ ਘੱਟ ਧਿਆਨ ਦਿੱਤਾ ਸੀ। ਰਾਜਾ ਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋਈ। ਉਸਨੇ ਕਿਹਾ, ਜਦੋਂ ਤੱਕ ਮੈਂ ਜਿਉਂਦਾ ਸੀ, ਮੈਨੂੰ ਤੇਰਾ ਧਿਆਨ ਰੱਖਣਾ ਚਾਹੀਦਾ ਸੀ, ਤੇਰੀ ਕਦਰ ਕਰਨੀ ਚਾਹੀਦੀ ਸੀ। ਉਹਨਾਂ ਨੇ ਆਪਣੀ ਪਹਿਲੀ ਪਤਨੀ ਤੋਂ ਮਾਫੀ ਮੰਗੀ। ਦੋਸਤੋ, ਅਸਲ 'ਚ ਇਹ ਕਹਾਣੀ ਤੁਹਾਡੀ, ਸਾਡੀ ਤੇ ਹਰੇਕ ਮਨੁੱਖ ਦੀ ਹੈ। ਹਰ ਵਿਅਕਤੀ ਦੀਆਂ ਚਾਰ ਪਤਨੀਆਂ ਹੁੰਦੀਆਂ ਹਨ। ਚੌਥੀ ਪਤਨੀ ਹੈ ਸਾਡਾ ਸਰੀਰ। ਅਸੀਂ ਉਸ ਨੂੰ ਖੂਬ ਸਜਾਉਂਦੇ ਹਾਂ, ਗਹਿਣੇ ਪਵਾਉਂਦੇ ਹਾਂ, ਕੱਪੜੇ ਪਵਾਉਂਦੇ ਹਾਂ, ਪਰ ਆਖਰ 'ਚ ਇਹ ਸਾਡਾ ਸਾਥ ਛੱਡ ਦਿੰਦਾ ਹੈ। ਸਾਡੀ ਤੀਸਰੀ ਪਤਨੀ ਹੈ ਧਨ ਸੰਪਤੀ। ਅਸੀਂ ਜ਼ਿੰਦਗੀ ਦਾ ਬਹੁਤ ਸਾਰਾ ਸਮਾਂ ਘਰ ਨੂੰ ਸਾਜ਼ੋ ਸਮਾਨ ਨਾਲ ਭਰਨ 'ਚ ਲਗਾ ਦਿੰਦੇ ਹਾਂ, ਪਰ ਉਹ ਵੀ ਸਾਡੇ ਨਾਲ ਨਹੀਂ ਜਾਂਦੀ। ਦੂਸਰੀ ਪਤਨੀ ਹੈ ਸਾਡਾ ਪਰਿਵਾਰ ਤੇ ਦੋਸਤ, ਜੋ ਸਾਡੇ ਹਰ ਸੁੱਖ ਦੁੱਖ 'ਚ ਸਾਥ ਦਿੰਦੇ ਹਨ, ਪਰ ਜ਼ਿਆਦਾ ਤੋਂ ਜ਼ਿਆਦਾ ਉਹ ਸਾਡੇ ਆਖਰੀ ਸਮੇਂ 'ਚ ਸਾਨੂੰ ਅਲਵਿਦਾ ਕਹਿ ਸਕਦੇ ਹਨ, ਪਰ ਨਾਲ ਨਹੀਂ ਜਾ ਸਕਦੇ। ਹੁਣ ਸੋਚੋ, ਚੌਥੀ ਰਾਣੀ ਕੌਣ ਹੋਵੇਗੀ ਜੋ ਹਮੇਸ਼ਾ ਸਾਡੇ ਨਾਲ ਜਾਵੇਗੀ, ਪਰ ਜਿਸ ਨੂੰ ਅਸੀਂ ਕਦੇ ਮਹੱਤਵ ਹੀ ਨਹੀਂ ਦਿੰਦੇ? ਉਹ ਰਾਣੀ ਹੈ ਸਦਭਾਵਨਾ ਤੇ ਨਿਸਵਾਰਥ ਭਾਵ ਨਾਲ ਕੀਤੇ ਗਏ ਪੁੰਨ ਕਰਮ ਤੇ ਉਸ ਮਾਲਿਕ ਦੀ ਯਾਦ 'ਚ ਬਿਤਾਇਆ ਸਮਾਂ। ਇਹੀ ਉਹ ਪਤਨੀ ਹੈ ਜੋ ਮਰਨ ਤੋਂ ਬਾਅਦ ਵੀ ਸਾਡਾ ਸਾਥ ਨਹੀਂ ਛੱਡਦੀ ਤੇ ਇਹ ਸਾਡੇ ਨਾਲ ਹਮੇਸ਼ਾ ਜੁੜੀ ਰਹਿੰਦੀ ਹੈ। ਮਨੁੱਖ ਦੇ ਕਰਮ ਹੀ ਹਨ ਜੋ ਮੌਤ ਤੋਂ ਬਾਅਦ ਉਸਦੇ ਨਾਲ ਰਹਿੰਦੇ ਹਨ। ਸਾਡੇ 'ਚੋਂ ਜ਼ਿਆਦਾਤਰ ਲੋਕ ਇਸ ਕਹਾਣੀ ਦੇ ਰਾਜਾ ਦੀ ਤਰ੍ਹਾਂ ਜੀਵਨ ਜਿਉਂਦੇ ਹਨ। ਕਹਾਣੀ 'ਚ ਦੱਸੇ ਗਏ ਕਰਮਾਂ ਅਨੁਸਾਰ ਹੀ ਆਪਣੀਆਂ ਪਤਨੀਆਂ ਨੂੰ ਪਿਆਰ ਕਰਦੇ ਹਾਂ। ਹਾਲਾਂਕਿ ਇਹ ਜ਼ਿੰਦਗੀ ਦਾ ਆਧਾਰ ਵੀ ਹੈ ਤੇ ਜ਼ਰੂਰੀ ਵੀ ਹੈ ਕਿ ਸਮਾਨ ਦੇ ਨਾਲ ਆਰਾਮਦਾਇਕ ਜੀਵਨ ਜੀਏ, ਪਰਿਵਾਰ ਤੇ ਦੋਸਤਾਂ ਨੂੰ ਪਿਆਰ ਨਾਲ ਸੰਜੋ ਕੇ ਰੱਖੀਏ, ਆਪਣੇ ਸਰੀਰ ਦਾ ਧਿਆਨ ਰੱਖੀਏ, ਇਸ ਨੂੰ ਸਿਹਤਮੰਦ ਰੱਖੀਏ, ਪਰ ਸਾਨੂੰ ਜਨਮ ਦੇਣ ਵਾਲੇ ਜਨਮਦਾਤਾ ਭਾਵ ਕਿ ਭਗਵਾਨ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਥੋੜ੍ਹਾ ਹੀ ਸਹੀ, ਪਰ ਕੁਝ ਸਮਾਂ ਉਸ ਪਰਮਾਤਮਾ ਨੂੰ ਜ਼ਰੂਰ ਦਿਓ। ਸਿੱਟੇ ਵਜੋਂ ਕਹਿ ਸਕਦੇ ਹਾਂ ਕਿ ਜ਼ਿੰਦਗੀ ਵਿੱਚ ਸੱਚੇ ਪਿਆਰ ਦੇ ਮੁੱਲ ਨੂੰ ਸਮਝਣਾ ਜ਼ਰੂਰੀ ਹੈ। ਸੰਪਤੀ, ਪਰਿਵਾਰ ਤੇ ਸਰੀਰ ਦੇ ਨਾਲ ਨਾਲ ਸਾਨੂੰ ਸਦਭਾਵਨਾ ਤੇ ਨਿਸਵਾਰਥ ਪਿਆਰ ਦੇ ਰਸਤੇ ਤੇ ਚੱਲਣਾ ਚਾਹੀਦਾ ਹੈ ਤੇ ਪਰਮਾਤਮਾ ਨੂੰ ਯਾਦ ਰੱਖਣਾ ਚਾਹੀਦਾ ਹੈ, ਜੋ ਸਾਡੇ ਅਖੀਰਲੇ ਸਮੇਂ ਦਾ ਸੱਚ ਹੈ। ਦੋਸਤੋ, ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।